ਪਰ ਇੱਕ ਵੱਡੀ ਖਬਰ ਜਿਹੜੀ ਫਿਕਰ ਪੈਦਾ ਕਰ ਰਹੀ ਹੈ ਪੰਜਾਬੀਆਂ ਲਈ ਕਿ ਕੈਨੇਡਾ 'ਚ ਹੁਣ ਜਿਹੜੇ ਸਟੱਡੀ ਵੀਜ਼ਿਆਂ ਤੇ ਗਏ ਨੇ, ਉਹਨਾਂ ਨੂੰ ਤੋਰਨ ਦੀਆਂ ਖਬਰਾਂ ਤਾਂ ਲਗਾਤਾਰ ਆ ਰਹੀਆਂ ਨੇ, ਪਰ ਹੁਣ ਕਹਿੰਦੇ ਕਿ ਉੱਥੇ ਉਹ ਕੰਮ ਵੀ ਨਹੀਂ ਕਰ ਸਕਣਗੇ, ਉੱਥੇ ਪਹਿਲ ਉੱਥੋਂ ਦੇ ਨਾਗਰਿਕਾਂ ਨੂੰ ਮਿਲੂਗੀ। ਬਿਲਕੁਲ ਜੀ, ਸਟੱਡੀ ਵੀਜ਼ੇ ਵਾਲਿਆਂ ਨੂੰ ਹੁਣ ਮੁਸ਼ਕਲ ਨਾਲ ਕੰਮ ਮਿਲੇਗਾ। ਕਹਿੰਦੇ ਸੱਤਰ ਹਜ਼ਾਰ ਤੋਂ ਵੱਧ ਡਿਪੋਰਟ ਕੀਤੇ ਜਾ ਸਕਦੇ ਨੇ ਵਿਦੇਸ਼ੀ ਵਿਦਿਆਰਥੀ, ਜਿਨ੍ਹਾਂ ਚੋਂ ਵੱਡੀ ਗਿਣਤੀ 'ਚ ਭਾਰਤੀ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਪੰਜਾਬੀ ਹੋ ਸਕਦੇ ਨੇ। ਇਸ ਨੂੰ ਲੈ ਕੇ ਬੜੀ ਮੁਸ਼ਕਲ ਦਾ ਦੌਰ ਆ। ਉਹ ਕਹਿੰਦੇ ਕਿ ਵਿਦਿਆਰਥੀ ਉੱਥੇ ਆਪਣੇ ਖਰਚੇ ਨਹੀਂ ਕੱਢ ਪਾ ਰਹੇ ਤੇ ਇਸ ਨੂੰ ਹੁਣ ਕੈਨੇਡਾ ਦੀ ਸਰਕਾਰ, ਟਰੂਡੋ ਸਰਕਾਰ, ਕਿਉਂਕਿ ਉਹਦੇ ਖਿਲਾਫ ਜਿਹੀ ਜਿਹੀ ਮੁਖਾਲਫਤ ਉੱਥੋਂ ਦੀ ਹੋ ਰਹੀ ਸੀ, ਉਸ ਨੂੰ ਠੱਲ੍ਹ ਪਾਉਣ ਦੇ ਲਈ ਕਿ ਇਹਨਾਂ ਵਿਦਿਆਰਥੀਆਂ ਤੇ ਜੇ ਵੋਟਾਂ ਵੀ ਨਹੀਂ ਬਣੀਆਂ, ਕਿਤੇ ਵੋਟਾਂ ਨਾ ਗਵਾ ਲਈਏ, ਇਸ ਲਈ ਉਹਨਾਂ ਨੇ ਕਹਿੰਦੇ ਜੀ ਉਹਨੇ ਪਹਿਲ ਕਦਮੀ ਕੀਤੀ ਆ ਕਿ ਅਸੀਂ ਜੀ ਵਿਦੇਸ਼ੀ ਕਾਮਿਆਂ ਤੇ ਨਿਰਭਰਤਾ ਘਟਾਵਾਂਗੇ, ਹੈਂ ਪਹਿਲਾਂ ਆਪਣੇ ਸਥਾਨਕ ਲੋਕਾਂ ਨੂੰ, ਸਥਾਨਕ ਪੱਕੇ ਨਿਵਾਸੀਆਂ ਨੂੰ ਕੰਮ ਮਿਲੂਗਾ, ਉਹ ਤੋਂ ਬਾਅਦ ਇਹਨਾਂ ਬਾਰੇ ਸੋਚਿਆ ਜਾਊਗਾ। ਔਰ ਸਟੱਡੀ ਵੀਜ਼ਾ ਹੁਣ ਵਰਕ ਪਰਮਿਟ ਦੀ ਗਰੰਟੀ ਨਹੀਂ, ਵਰਕ ਪਰਮਿਟ ਦੀ ਗਰੰਟੀ ਤੋਂ ਬਾਅਦ ਇਹ ਜੇ ਵਰਕ ਪਰਮਿਟ ਵੀ ਮਿਲ ਜਾਵੇ ਤਾਂ ਵੀ ਇਹ ਗਰੰਟੀ ਨਹੀਂ ਕਿ ਤੁਸੀਂ ਇੱਥੇ ਦੇ ਪੀਆਰ ਹੋ ਜਾਓਗੇ। ਸੋ ਇਹ ਸਾਰੀ ਪ੍ਰਕਿਰਿਆ ਹੁਣ ਸ਼ੁਰੂ ਹੋ ਗਈ ਹੈ। ਵਰਕ ਪਰਮਿਟ ਤੇ ਪੱਕੀ ਇਮੀਗ੍ਰੇਸ਼ਨ ਦੀਆਂ ਕਹਿੰਦੇ ਬੇਲਗਾਮ ਨੀਤੀਆਂ ਕਾਰਨ ਜਿਹੜਾ ਟਰੂਡੋ ਸਰਕਾਰ ਨਿਸ਼ਾਨੇ ਤੇ ਸੀ, ਉਸ ਨੂੰ ਹੁਣ ਦਰੁਸਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਉਹ, ਤੇ ਜਿਹਦਾ ਅਸਰ ਸਿੱਧਾ ਪੰਜਾਬ ਦੇ ਵਿਦਿਆਰਥੀਆਂ ਤੇ ਪੈਣਾ, ਭਾਰਤੀ ਵਿਦਿਆਰਥੀਆਂ ਤੇ ਪੈਣਾ, ਵੱਖ-ਵੱਖ ਮੁਲਕਾਂ ਤੋਂ ਆਏ ਵਿਦਿਆਰਥੀਆਂ ਤੋਂ ਪੈਣਾ। ਤੇ ਉਹ ਕਹਿੰਦੇ ਇਸ ਲਈ ਕੈਨੇਡਾ 'ਚ ਕੰਮ ਕਰਨ ਦੇ ਘੰਟਿਆਂ ਨੂੰ ਹੈਂ ਨਿਯਮਿਤ ਕੀਤਾ ਜਾ ਰਿਹਾ, ਸੀਮਤ ਕੀਤਾ ਜਾ ਰਿਹਾ, ਤੇ ਇਮੀਗ੍ਰੇਸ਼ਨ ਵਾਲੀ ਜਿਹੜੀ ਸੀਰਨੀ ਵੰਡੀ ਜਾਂਦੀ ਸੀ ਉਹ ਰੋਕਣ ਲੱਗਿਆ। ਕਹਿੰਦੇ ਹੁਣ ਜਿਹੜਾ ਆਇਆ ਤੇ ਇਮੀਗ੍ਰੇਸ਼ਨ ਹੋਈ, ਕਹਿੰਦੇ ਉਹ ਕੰਮ ਨਹੀਂ ਚੱਲਣਾ, ਠੀਕ ਹੈ ਨਾ। ਇਹ ਇਹਦੇ ਉੱਤੇ ਖਾਸਾ ਰੋਕ ਲੱਗਣਾ। ਪਹਿਲਾਂ ਤਾਂ ਆਉਣ ਤੇ ਰੋਕ ਲੱਗ ਜਾਣੀ, ਫਿਰ ਜੇ ਤੁਸੀਂ ਆ ਗਏ ਤਾਂ ਤੁਹਾਨੂੰ ਸਹੀ ਕੰਮ ਨਹੀਂ ਮਿਲਣਾ, ਤੇ ਜੇ ਸਹੀ ਕੰਮ ਮਿਲ ਗਿਆ ਤਾਂ ਉਹਦੇ ਬਾਅਦ ਵੀ ਗਰੰਟੀ ਨਹੀਂ ਕਿ ਤੁਸੀਂ ਇੱਥੋਂ ਪੱਕੇ ਹੋ ਜਾਓਗੇ। ਸੋ ਪੜ੍ਹਨ ਤੋਂ ਬਾਅਦ ਵਾਪਸ ਭੇਜਣ ਦੀ ਖੁਆਇਸ਼, ਜਿਹਦੇ ਵਿੱਚ ਸੱਤਰ ਹਜ਼ਾਰ ਵਿਦਿਆਰਥੀ ਵਿਦੇਸ਼ੀ ਹੈ ਜਿਹੜਾ ਇੱਥੋਂ ਡਿਪੋਰਟ ਹੋ ਸਕਦਾ ਕੈਨੇਡਾ ਤੋਂ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਕਹਿੰਦੇ ਜੀ ਦੇਸ਼ ਦੇ ਵਿੱਚ ਵਰਕ ਪਰਮਿਟ ਵਾਸਤੇ ਲੇਬਰ ਮਾਰਕੀਟ ਜਿਹੜੀ ਹੈ, ਹੈ ਨਾ, ਉਹ ਐਲ ਐਮ ਆਈ ਹੈ ਜਿਹੜਾ, ਉਹਦੇ ਉੱਤੇ ਵੀ ਕਹਿੰਦੇ ਸਰਕਾਰ ਸਖਤੀ ਕਰਨ ਜਾ ਰਹੀ ਆ ਕਿ ਸਸਤੀ ਲੇਬਰ ਬਾਹਰੋਂ ਮੰਗਾਉਣ ਦੇ ਹਵਾਲੇ ਨਾਲ ਇੱਥੋਂ ਦੇ ਮਾਹਿਰਾਂ ਨੂੰ ਕਹਿੰਦੇ ਦਰਕਨਾਰ ਕਰ ਦਿੱਤਾ ਜਾਂਦਾ। ਇਸ ਲਈ ਐਲ ਐਮ ਆਈ ਉੱਤੇ ਵੀ ਕੈਨੇਡਾ ਸਰਕਾਰ ਨੂੰ ਸਖਤ ਹੋਣ ਜਾ ਰਹੀ ਹੈ। ਉਸ ਨੂੰ ਵੀ ਇੰਨੀ ਆਸਾਨੀ ਨਾਲ ਨਹੀਂ ਤੁਸੀਂ ਮਤਲਬ ਇਹ ਕਰ ਸਕੋਗੇ ਕਿ ਤੁਸੀਂ ਉਹਦੇ ਸਹਾਰੇ ਆ ਜਾਓ। ਇਹੀ ਨਹੀਂ ਕਹਿੰਦੇ ਜੀ, ਟਰੂਡੋ ਸਰਕਾਰ ਕਹਿੰਦੀ ਅਸੀਂ ਇਮੀਗ੍ਰੇਸ਼ਨ ਨੀਤੀ ਨੂੰ, ਸੰਪੂਰਨ ਨੀਤੀ ਨੂੰ ਦੁਬਾਰਾ ਸੋਧ ਰਹੇ ਹਾਂ, ਨਵੇਂ ਸਿਰੇ ਸੁਧਾਰ ਰਹੇ ਹਾਂ। ਸੋ ਇਸ ਲਈ ਉਹ ਦਵੱਲੇ ਹੱਥ ਰੱਖ ਕੇ ਚੱਲਣਾ ਚਾਹੁੰਦੀ ਹੈ। ਉਹ ਥੋੜ੍ਹਾ ਜਿਹਾ ਇਸ ਹਵਾਲੇ ਨਾਲ ਆਉਂਦੀ ਪੈਸੇ ਤੇ ਵੀ ਨਜ਼ਰ ਰੱਖਣਾ ਚਾਹੁੰਦੀ ਹੈ, ਆਰਥਿਕ ਹੁਲਾਰੇ ਤੇ ਵੀ ਨਜ਼ਰ ਰੱਖਣਾ ਚਾਹੁੰਦੀ ਆ, ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਜਿਹੜੀ ਦਿੱਕਤ ਆ ਰਹੀ ਆ ਉਹਨੂੰ ਵੀ ਸੈਟਲ ਕਰਨਾ ਚਾਹੁੰਦੀ ਆ, ਪਰ ਆਪਣੇ ਨਾਗਰਿਕਾਂ ਨੂੰ ਹੁਣ ਨਾਰਾਜ਼ ਨਹੀਂ ਕਰਨਾ ਚਾਹੁੰਦੀ ਟਰੂਡੋ ਸਰਕਾਰ। ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਕਹਿੰਦੇ ਕੋਲ ਇਹੀ ਹੀਲਾ ਵਸੀਲਾ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਹੁਣ ਜਿਹੜੇ ਸਟੱਡੀ ਵੀਜ਼ਿਆਂ ਤੇ ਆਏ ਨੇ ਜਾਂ ਵਰਕ ਪਰਮਿਟ ਤੇ ਆਏ ਨੇ, ਉਹਨਾਂ ਨਾਲੋਂ ਪਹਿਲਾਂ ਸਥਾਨਕ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਉਪਲਬਧ ਕਰਾ ਦਈਏ ਤਾਂ ਕਿ ਉਹਨਾਂ ਲੋਕਾਂ 'ਚ ਸਾਡੇ 'ਚ ਵਿਸ਼ਵਾਸ ਬਣ ਜਾਵੇ। ਕਹਿੰਦੇ ਜੀ ਜਿਹੜੀ ਰਿਪੋਰਟ ਆ ਰਹੀ ਆ ਕਿ ਦੋ ਹਜ਼ਾਰ ਚੌਵੀ ਦੇ ਬੀਤੇ ਕੁਝ ਮਹੀਨਿਆਂ ਦੌਰਾਨ ਹੀ, ਹੈ ਨਾ, ਸ਼ਰਨ ਮੰਗਣ ਵਾਲਿਆਂ ਤੇ ਭਾਰਤੀ ਨਾਗਰਿਕਾਂ 'ਚ ਵੱਡੇ ਪੱਧਰ ਤੇ ਪੰਜਾਬੀ ਦੀ ਗਿਣਤੀ ਵਿੱਚ ਬੀਤੇ ਸਾਲਾਂ ਦੇ ਮੁਕਾਬਲੇ ਪੰਜ ਸੌ ਫੀਸਦੀ ਵਾਧਾ ਹੋਇਆ। ਮਤਲਬ ਵੀਹ ਸੌ ਚੌਵੀ ਦੇ ਕੁਝ ਮਹੀਨਿਆਂ 'ਚ ਬੀਤੇ ਵਰ੍ਹਿਆਂ ਦੇ ਮੁਕਾਬਲੇ ਸ਼ਰਨ ਮੰਗਣ ਵਾਲਿਆਂ 'ਚ ਪੰਜ ਸੌ ਫੀਸਦੀ ਇਜ਼ਾਫਾ ਹੋਇਆ, ਜਿਸ 'ਚ ਪੰਜਾਬੀ ਵੱਡੀ ਗਿਣਤੀ 'ਚ ਨੇ। ਇਹੀ ਨਹੀਂ, ਇਹ ਤੋਂ ਇਲਾਵਾ ਬੰਗਲਾਦੇਸ਼ ਦੇ ਸ਼ਰਨਾਰਥੀਆਂ ਦੀ ਗਿਣਤੀ 'ਚ ਬਾਰਾਂ ਫੀਸਦੀ ਵਾਧਾ ਹੋਇਆ ਸ਼ਰਨ ਮੰਗਣ ਵਾਲਿਆਂ 'ਚ। ਜੇਕਰ ਹੁਣ ਇਸ ਹਵਾਲੇ ਨਾਲ ਸਮਝਣਾ ਹੋਵੇ, ਕੈਨੇਡਾ ਸਰਕਾਰ ਵੱਲੋਂ ਵੀਹ ਸੌ ਤੇਈ ਦੇ ਵਿੱਚ ਕਹਿੰਦੇ ਜੀ ਇੱਕ ਲੱਖ ਤਿਰਾਸੀ ਹਜ਼ਾਰ ਤੋਂ ਵੱਧ, ਅਠਾਰਾਂ ਲੱਖ ਤੋਂ ਵੱਧ, ਅਠਾਰਾਂ ਲੱਖ ਅਠੱਤੀ ਹਜ਼ਾਰ ਤੋਂ ਵੱਧ ਵਰਕ ਪਰਮਿਟ ਜਾਰੀ ਕੀਤੇ ਗਏ ਸਨ। ਇਹ ਨੰਬਰ ਪਿਛਲੇ ਚਾਰ ਸਾਲਾਂ ਦੌਰਾਨ ਲਗਭਗ ਦੁੱਗਣਾ ਹੋ ਗਿਆ ਹੈ ਨਾ। ਟਰੂਡੋ ਨੇ ਆਖਿਆ ਕਿ ਇਸ ਨੀਤੀ ਨੂੰ ਬਦਲਿਆ ਜਾਵੇਗਾ। ਪੱਚੀ ਛੱਬੀ ਸਤੰਬਰ ਵੀਹ ਸੌ ਚੌਵੀ ਤੋਂ ਕੈਨੇਡੀਅਨ ਕਾਰੋਬਾਰ ਵਿੱਚ ਦਸ ਫੀਸਦ ਤੋਂ ਵੱਧ ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। ਪੱਚੀ ਛੱਬੀ ਸਤੰਬਰ ਵੀਹ ਸੌ ਚੌਵੀ ਤੋਂ ਬਾਅਦ ਕੈਨੇਡੀਅਨ ਕਾਰੋਬਾਰ ਦੇ ਵਿੱਚ ਦਸ ਪਰਸੈਂਟ ਤੋਂ ਵੱਧ ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। ਮਤਲਬ ਜਿੱਥੇ ਸੌ ਬੰਦਿਆਂ ਦੀ ਲੋੜ ਹੈ, ਉੱਥੇ ਨੱਬੇ ਸਥਾਨਕ ਹੋਣਗੇ, ਦਸ ਵਿਦੇਸ਼ੀ ਕਾਮੇ ਹੀ ਹੋ ਸਕਦੇ ਨੇ, ਇਹ ਤੋਂ ਵੱਧ ਨਹੀਂ। ਹੁਣ ਨੱਬਿਆਂ ਦੇ ਵਿੱਚ ਉੱਥੇ ਦੇ ਜਿਹੜੇ ਪੀ ਆਰ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ, ਦਿੱਕਤ ਆਉਣੀ ਹੈ ਜਿਹੜੇ ਕੱਚੇ ਨੇ, ਵਰਕ ਪਰਮਿਟ ਤੇ ਨੇ, ਸਟੱਡੀ ਵੀਜ਼ੇ ਤੇ ਨੇ, ਉਹਨਾਂ ਨੂੰ ਉਹ ਦਸ ਪਰਸੈਂਟ 'ਚ ਆਉਣਗੇ। ਸੋ ਇਸ ਪਹਿਲੂ ਨੇ ਹੁਣ ਕਾਟ ਮਾਰਨੀ ਆ, ਜਿਹਦਾ ਅਸਰ ਸਿੱਧਾ ਵਿਦੇਸ਼ੀ ਵਿਦਿਆਰਥੀਆਂ ਤੇ, ਵਿਦੇਸ਼ੀ ਉਹਨਾਂ ਨਾਗਰਿਕਾਂ ਦੇ ਜਿਹੜੇ ਉੱਥੇ ਵਰਕ ਪਰਮਿਟ ਤੇ ਗਏ ਨੇ, ਸਟੱਡੀ ਵੀਜ਼ੇ ਤੇ ਗਏ ਨੇ। ਤੇ ਜਦੋਂ ਵਿਦੇਸ਼ੀਆਂ ਤੇ ਅਸਰ ਪੈਣਾ, ਸਭ ਤੋਂ ਵੱਧ ਅਸਰ ਭਾਰਤ ਤੇ ਪੈਣਾ, ਤੇ ਭਾਰਤ ਦਾ ਅਸਰ ਮਤਲਬ ਪੰਜਾਬ ਤੇ ਪੈਣਾ। ਛੱਬੀ ਸਤੰਬਰ ਵੀਹ ਸੌ ਚੌਵੀ ਤੋਂ ਬਾਅਦ ਕੈਨੇਡੀਅਨ ਕਾਰੋਬਾਰ ਦੇ ਵਿੱਚ ਦਸ ਫੀਸਦ ਤੋਂ ਵੱਧ ਵਿਦੇਸ਼ੀ ਕਾਮੇ ਕੰਮ ਨਹੀਂ ਕਰ ਸਕਣਗੇ, ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। ਇਹ ਵੱਡੀ ਗੱਲ ਹੈ। ਹੁਣ ਨਾ ਤਾਂ ਇਮੀਗ੍ਰੇਸ਼ਨ ਦੀ ਸੀਰ ਨਹੀਂ ਮਿਲਣੀ ਹੈ, ਨਾ ਪੀਆਰ ਦੀ ਸੀਰ ਨਹੀਂ ਮਿਲਣੀ ਆ, ਨਾ ਹੀ ਐਲਐਮਆਈ ਵਾਲੀ ਸੀਰ ਨਹੀਂ ਮਿਲਣੀ ਆ। ਸੋ ਹੁਣ ਕੈਨੇਡਾ ਜਾਣ ਤੋਂ ਪਹਿਲਾਂ ਸੋਚ ਕੇ ਜਾਇਓ। ਤੇ ਜਿਹੜੇ ਕੈਨੇਡਾ ਗਏ ਨੇ ਉਹਨਾਂ ਦੀ ਦਿੱਕਤਾਂ ਵੱਧ ਗਈਆਂ ਨੇ। ਆਸਟ੍ਰੇਲੀਆ ਨੇ ਵੀ ਨਿਯਮ ਸਖਤ ਕਰਤੇ ਨੇ, ਬਾਕੀ ਮੁਲਕ ਵੀ ਹੁਣ ਸਖਤ ਹੁੰਦੇ ਜਾ ਰਹੇ ਨੇ। ਸੋ ਇਹਦਾ ਅਸਰ ਸਿੱਧਾ ਭਾਰਤ ਤੇ ਤੇ ਪੰਜਾਬ ਤੇ ਪੈਣਾ।